ਪੰਜਾਬੀ ਸਾਹਿਤ ਸਭਾ ਗੁਰਾਇਆ ਵੱਲੋਂ 12ਵਾਂ ਕਵੀ ਦਰਬਾਰ ਮਰਹੂਮ ਕਵਿੱਤਰੀ ਜਸਵੀਰ ਕੌਰ ਜੱਸੀ ਨੂੰ ਸਮਰਪਿਤ ਕਰਵਾਇਆ ਗਿਆ। ਇਸ ਕਵੀ ਦਰਬਾਰ ਵਿੱਚ ਪੰਜਾਬ ਦੇ ਨਾਮੀ ਕਲਾਕਾਰਾਂ ਨੇ ਹਿੱਸਾ ਲਿਆ। ਲੇਖਕ ਅਮਰੀਕ ਸਿੰਘ ਮਦਹੋਸ਼ ਦੀ ਕਿਤਾਬ ਰੰਗਲੀ ਧਰਤੀ ਲਾਲੋ ਲਾਲ ਰਿਲੀਜ਼ ਕੀਤੀ ਗਈ। ਕਵੀ ਦਰਬਾਰ ਵਿੱਚ ਪੰਛੀ ਡੱਲੇਵਾਲੀਆ, ਲਸ਼ਕਰ ਸਰਗੂੰਦੀ, ਅਮਰਜੀਤ ਕੋਲ, ਅਮਰੀਕ ਸਿੰਘ ਮਦਹੋਸ਼, ਰਿਖੀ ਰੰਧਾਵਾ, ਚਰਨਜੀਤ ਅੱਟਾ, ਲਸ਼ਕਰ ਮਿੱਠੜਾ, ਗੱਗੀ ਸਾਪੁਰ, ਰਾਜਾ ਬੋਪਾਰਾਏ ਤੋਂ ਇਲਾਵਾ ਹੋਰ ਕਵੀਆਂ ਨੇ ਵੀ ਆਪਣੇ ਗੀਤ ਪੇਸ਼ ਕੀਤੇ। ਸਟੇਟ ਐਵਾਰਡੀ ਸੁਖਦੇਵ ਸਿੰਘ ਨਿਰਮੋਹੀ ਨੇ ਸਟੇਜ ਸਕੱਤਰ ਦੀ ਭੂਮਿਕਾ ਨਿਭਾਈ। ਪ੍ਰਮੁੱਖ ਸ਼ਖਸੀਅਤਾਂ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਪ੍ਰੀਤਮ ਸਿੰਘ ਲੱਲੀ, ਕੈਪਟਨ ਦਵਿੰਦਰ ਸਿੰਘ ਜੱਸਲ, ਦਕਸ਼ ਬੱਦਣ, ਨਛੱਤਰ ਸਿੰਘ ਭੱਟੀ, ਡਾਕਟਰ ਕਿਸ਼ੋਰ ਲਾਹੜ, ਭਿੰਦਰ ਪਟਵਾਰੀ, ਬਲਜੀਤ ਸਿੰਘ, ਅਵਤਾਰ ਸਿੰਘ ਪਰਮਾਰ ਤੇ ਹੋਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸੀ ਕਰੂੰਗਾ ਕਮਾਈਆਂ ਬਾਹਰ ਜਾ ਕੇ, ਘਰ ਨੂੰ ਮੈਂ ਆਵਾਂ ਕੁਝ ਖੱਟ ਕੇ ਕਮਾ ਕੇ। ਸੋਚਿਆ ਸੀ ਕਰੂੰਗਾ ਕਮਾਈਆਂ ਬਾਹਰ ਜਾ ਕੇ, ਘਰ ਨੂੰ ਮੈਂ ਆਵਾਂ ਕੁਝ ਖੱਟ ਕੇ ਕਮਾ ਕੇ, ਪਰ ਸਮੇਂ ਨੇ ਚਲਾਈ ਪੁੱਠੀ ਚਾਲ ਅੰਮੀਏ। ਵਿੱਚ ਪਰਦੇਸਾਂ ਕੰਧਾਂ ਨਾਲ ਲੱਗ ਰੋਇਆ, ਹਾਏ ਨੀ ਤੇਰਾ ਲਾਲ ਅੰਮੀਏ। ਵਿੱਚ ਪਰਦੇਸਾਂ ਕੰਧਾਂ ਨਾਲ ਲੱਗ ਰੋਇਆ, ਹਾਏ ਨੀ ਤੇਰਾ ਲਾਲ ਅੰਮੀਏ।
ਮਿੱਠਾ ਬੋਲਿਆਂ ਹਰ ਕੋਈ ਖੁਸ਼ ਰਹਿੰਦਾ, ਮਿੱਠਾ ਬੋਲਿਆਂ ਹਰ ਕੋਈ ਖੁਸ਼ ਰਹਿੰਦਾ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ।
ਬਹੁਤ ਅੱਛੇ।
ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਵਿੱਚ ਸੁੱਖਾਂ ਦੇ ਝੂਮਦੀ ਫਿਰੇ ਦੁਨੀਆ, ਘੁੱਟ ਦੁੱਖਾਂ ਦੇ ਜੱਗ ਤੇ ਭਰੇ ਕੋਈ ਕੋਈ। ਮੱਧ ਮਸਤ, ਮੱਧ ਮਸਤ ਹੋ ਕੇ ਰਾਤ ਨੂੰ ਲੋਕ ਸੌਂਦੇ, ਹੌਕੇ ਵਿਛੋੜੇ ਦੀ ਯਾਦ ਵਿੱਚ ਭਰੇ ਕੋਈ ਕੋਈ।
ਬਈ ਦਿਲਾਂ ਨੂੰ ਦਿਲ ਕਦੋਂ, ਜੱਸਲ ਜੀ, ਜੀ। ਦਿਲਾਂ ਨੂੰ ਦਿਲ ਕਦੋਂ ਇਨਕਾਰ ਕਰਦੇ ਨੇ, ਖੁਦਾ ਦਾ ਸ਼ੁਕਰ ਕਰਕੇ ਸਦਾ ਇਕਰਾਰ ਕਰਦੇ। ਬਹੁਤ ਅੱਛਾ। ਦਿਲਾਂ ਨੂੰ ਦਿਲ ਕਦੋਂ ਇਨਕਾਰ ਕਰਦੇ ਨੇ, ਖੁਦਾ ਦਾ ਸ਼ੁਕਰ ਕਰਕੇ ਸਦਾ ਇਕਰਾਰ ਕਰਦੇ ਨੇ। ਤੋ ਇਹਦੇ ਸ਼ੇਰ ਆ ਬਈ ਸ਼ਾਇਰ ਤਾਂ ਚਾਹੁੰਦੇ ਨੇ ਕਿ ਆਲਮ ਬਣ ਜਾਏ ਏਦਾਂ। ਸ਼ਾਇਰ ਤਾਂ ਚਾਹੁੰਦੇ ਨੇ ਕਿ ਆਲਮ ਬਣ ਜਾਏ ਏਦਾਂ, ਜਿੱਕਣ ਟਾਹਣ ਤੇ ਬੈਠੇ ਪਰਿੰਦੇ ਪਿਆਰ ਕਰਦੇ।
ਕੁੱਲੀਆਂ ਨਾ ਮਹਿਲ ਮਨਾਰੇ, ਨਾ ਹੋਣੀ ਸੀ ਧੁੱਪ ਛਾਂ, ਉਹ ਜਾਤ ਬੰਦੇ ਦੀ ਲੱਭਣੀ ਨਹੀਂ ਸੀ ਜੇ ਨਾ ਹੁੰਦੀ ਮਾਂ।
पहरे लगाओगे, मैं तो हवा हूँ किस तरह पहरे लगाओगे। महसूस ही करोगे मुझे, छू ना पाओगे। महसूस ही करोगे मुझे, छू ना पाओगे। मैं तो हवा हूँ किस तरह पहरे लगाओगे, मैं तो हवा हूँ किस तरह पहरे लगाओगे।
ਨਾਲ ਨਾਲ ਜੋ ਘੁੰਮਦੇ ਸੀ, ਭੀੜ ਪਈ ਤੇ ਗੁੰਮ ਗਏ ਸੀ। ਵਾਜ ਮਾਰੀ ਤੇ ਸੁਣੀ ਨਾ ਮੇਰੀ, ਵਾਜ ਮਾਰੀ ਤੇ ਸੁਣੀ ਨਾ ਮੇਰੀ, ਉਂਜ ਯਾਰ ਕਹਾਉਂਦਾ ਏ, ਕੁਝ ਸਮਝ ਨਾ ਆਉਂਦਾ ਏ, ਕੁਝ ਸਮਝ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਸਾਹਿਤ ਸਭਾ ਗੁਰਾਇਆ ਵੱਲੋਂ ਅੱਜ ਮਸ਼ਹੂਰ ਕਵਿੱਤਰੀ ਜੱਸੀ ਪਰਮਾਰ ਦੀ ਯਾਦ ਵਿੱਚ ਕਵੀ ਦਰਬਾਰ ਕਰਵਾਇਆ ਗਿਆ ਅਤੇ ਇਸ ਕਵੀ ਦਰਬਾਰ ਵਿੱਚ ਸਰਦਾਰ ਅਮਰੀਕ ਸਿੰਘ ਮਦਹੋਸ਼ ਦੀ ਸੱਤਵੀਂ ਕਿਤਾਬ ਰੰਗਲੀ ਧਰਤੀ ਲਾਲੋ ਲਾਲ ਦੀ ਘੁੰਡ ਚੁਕਾਈ ਕੀਤੀ ਔਰ ਘੁੰਡ ਚੁਕਾਈ ਤੋਂ ਬਾਅਦ ਜਿੰਨੇ ਵੀ ਕਵੀ ਇਸ ਸਮਾਗਮ ਵਿੱਚ ਪਹੁੰਚੇ ਆ, ਸਾਰਿਆਂ ਨੇ ਆਪਣੀਆਂ ਰਚਨਾਵਾਂ ਗਾ ਕੇ ਕਵੀ ਦਰਬਾਰ ਹਿੱਸਾ ਲਿਆ। ਅਸੀਂ ਜਿੰਨੇ ਵੀ ਕਵੀ ਆਏ ਆ, ਅਸੀਂ ਉਹਨਾਂ ਦਾ ਸਾਰਿਆਂ ਦਾ ਪੰਜਾਬੀ ਸਾਹਿਤ ਸਭਾ ਵੱਲੋਂ ਧੰਨਵਾਦ ਕਰਦੇ ਹਾਂ।